ਕਰ ਕਰਕੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਸਾਸੀ ਬਰਾਦਰੀ ਤੋਂ ਸੀ, ਹਰੀ ਸਿੰਘ ਨਲੂਆ ਮਜਬੀ ਸਿੱਖ ਸੀ, ਅਕਾਲੀ ਫੂਲਾ ਸਿੰਘ ਮਜਬੀ ਸਿੱਖ, ਬਾਬਾ ਦੀਪ ਸਿੰਘ ਮਜਬੀ ਸਿੱਖ। ਇਸੇ ਤਰੀਕੇ ਦੇ ਨਾਲ ਜਿਹੜੇ ਇਹ ਯੋਧੇ ਸੀਗੇ, ਇਹਨਾਂ ਦੀ ਛਤਰ ਛਾਇਆ ਦੇ ਵਿੱਚ ਚਾਲੀ ਸਾਲ ਤੱਕ ਖਾਲਸੇ ਨੇ ਰਾਜ ਕੀਤਾ। ਲੇਕਿਨ ਜਦੋਂ
ਨਲੂਏ ਦੇ ਲਾਣੇ ਵਿੱਚੋਂ ਮਜ਼ਹਬ ਦੇ ਪੱਕਿਆਂ ਕੀਤਾ ਜੇ ਕਿ ਕੋਲੇ ਉਹਦੇ ਉੱਤੇ ਆਪਾਂ ਡਟਿਆਂ। ਨੱਪਣਾ ਨੇ ਚਾਹੁੰਦੇ ਕੁੱਤੇ ਬੰਦੇ ਬਹੁਤ ਫਿਰਦੇ ਨੇ, ਛੱਡ ਦੋ ਇਹ ਗੱਲ ਅਸੀਂ ਹਲੇ ਕਿੱਥੇ ਥੱਕੇ ਆਂ। ਵੀਰ ਸਿੰਘ ਧੀਰ ਸਿੰਘ ਜੰਮ ਕੇ ਦੁਬਾਰਾ ਆਉਣ, ਗੁਰੂ ਜੀ ਦੀ ਗੋਲੀ ਅੱਗੇ ਹੱਸ ਹੱਸ ਹਿੱਕਾਂ ਡਾਉਣ। ਟੱਲੇ ਨੇ ਤਾਂ ਬੂੰਦ ਦਿਲਾਂ ਵਾਲੀ ਕਰ ਛੱਡੀ ਸੀ, ਪੜ੍ਹ ਲਿਓ ਗੌਰ ਨਾਲ ਦੱਸੂ ਰੰਗਰੇਟਾ ਕੌਣ। ਟੱਲੇ ਨੇ ਤਾਂ ਬੂੰਦ ਦਿਲਾਂ ਵਾਲੀ ਕਰ ਛੱਡੀ ਸੀ, ਪੜ੍ਹ ਲਿਓ ਗੌਰ ਨਾਲ ਦੱਸੂ ਰੰਗਰੇਟਾ ਕੌਣ। ਟੱਲੇ ਨੇ ਤਾਂ ਬੂੰਦ ਦਿਲਾਂ ਵਾਲੀ ਕਰ ਛੱਡੀ ਸੀ, ਪੜ੍ਹ ਲਿਓ ਗੌਰ ਨਾਲ ਦੱਸੂ ਰੰਗਰੇਟਾ ਕੌਣ।